ਲੰਬੇ ਸਮੇਂ ਤੋਂ ਨਹਿਰੀ ਪਾਣੀ ਦੀ ਉਡੀਕ ਕਰਦੇ ਕਿਸਾਨਾਂ ਨੂੰ ਪੰਜਾਬ ਸਰਕਾਰ ਵੱਲੋਂ ਪਾਈਪਲਾਈਨਾਂ ਰਾਹੀਂ ਪਾਣੀ ਦਿੱਤਾ ਜਾ ਰਿਹਾ ਹੈ। ਪੰਜਾਬ ਸਰਕਾਰ ਵੱਲੋਂ ਕਿਸਾਨਾਂ ਨਾਲ ਕੀਤਾ ਗਿਆ ਵਾਅਦਾ ਨਿਭਾਇਆ ਜਾ ਰਿਹਾ ਹੈ। ਫਸਲਾਂ ਲਈ ਨਹਿਰੀ ਪਾਣੀ ਕਿਸੇ ਵਰਦਾਨ ਤੋਂ ਘੱਟ ਨਹੀਂ ਹੈ। ਸਰਕਾਰ ਵੱਲੋਂ ਨਹਿਰੀ ਪਾਣੀ ਨੂੰ ਖੇਤਾਂ ਤੱਕ ਪਹੁੰਚਾਉਣ ਦੇ ਲਈ ਅੰਡਰਗਰਾਉਂਡ ਪਾਈਪਲਾਈਨਾਂ ਪਵਾਈਆਂ ਗਈਆਂ। ਪੁਰਾਣੇ ਸੂਏ, ਕੱਸੀਆਂ ਅਤੇ ਰਜਵਾਹਿਆਂ ਨੂੰ ਚਾਲੂ ਕੀਤਾ ਗਿਆ। ਹੁਣ ਕੱਸੀਆਂ ਅਤੇ ਸੂਇਆਂ ਰਾਹੀਂ ਖੇਤਾਂ ਵਿੱਚ ਨਹਿਰੀ ਪਾਣੀ ਪਹੁੰਚ ਰਿਹਾ ਹੈ ਤੇ ਕਿਸਾਨ ਇਸ ਨਹਿਰੀ ਪਾਣੀ ਦਾ ਲਾਭ ਲੈ ਰਹੇ ਨੇ। ਪੰਜਾਬ ਸਰਕਾਰ ਦੇ ਇਸ ਉਪਰਾਲੇ ਨਾਲ ਬਿਜਲੀ ਦੀ ਕਾਫੀ ਖਪਤ ਘਟੀ ਹੈ ਤੇ ਧਰਤੀ ਹੇਠਲੇ ਪਾਣੀ ਦੀ ਵੀ ਬਚਤ ਹੋ ਰਹੀ ਹੈ।
ਵੀ ਹਰ ਖੇਤ ਨੂੰ ਨੱਕਾ, ਹਰ ਖੇਤ ਤੱਕ ਪਾਣੀ ਪਹੁੰਚੂਗਾ, ਉਹ ਅੱਜ ਅਸੀਂ ਹਕੀਕਤ ਦੇ ਵਿੱਚ ਸੱਚ ਹੁੰਦਾ ਦੇਖ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਵੀ ਪਿੱਛੇ ਵੀ ਪਾਣੀ ਚੱਲ ਰਿਹਾ, ਇੱਧਰ ਸੂਆ ਆ, ਇੱਧਰੋਂ ਵੀ ਪਾਣੀ ਆ ਰਿਹਾ ਆ। ਅਸੀਂ ਮਾਨ ਸਰਕਾਰ ਦੇ ਤੇ ਉਹਨਾਂ ਦੀ ਸਮੁੱਚੀ ਟੀਮ ਦਾ ਸਾਰੇ ਨਗਰ ਵੱਲੋਂ, ਸਾਰੇ ਇਲਾਕੇ ਵੱਲੋਂ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੇ ਖੇਤਾਂ ਤੱਕ ਨਹਿਰੀ ਪਾਣੀ ਪਹੁੰਚਿਆ ਹੈ।
ਕਿਉਂਕਿ ਇੱਕ ਤਾਂ ਨਹਿਰ ਦੇ ਪਾਣੀ ਦਾ ਫਾਇਦਾ ਇਹ ਹੈ ਕਿ ਉਹਦੇ ਵਿੱਚ ਮਿਨਰਲਸ ਨੇ, ਨਾਲ ਉਪਜਾਊ ਮਿੱਟੀ ਵੀ ਆਉਂਦੀ ਹੈ, ਪੰਜ ਸੱਤ ਮਿੰਟਾਂ 'ਚ ਇੱਕ ਕਿੱਲਾ ਭਰ ਦਿੰਦਾ ਉਹ। ਤੇ ਦੂਜਾ ਫਾਇਦਾ ਇਹ ਹੈ ਕਿ ਆਪਾਂ ਜੇ ਨਹਿਰ ਦਾ ਪਾਣੀ ਆਊਗਾ, ਟਿਊਬਵੈੱਲ ਬੰਦ ਕਰਾਂਗੇ, ਬਿਜਲੀ ਤਾਂ ਬਚਣੀ ਬਚਣੀ ਹੈ, ਥੱਲੋਂ ਪਾਣੀ ਬਚਣਾ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਸਾਡੇ ਗੁਰਪ੍ਰੀਤ ਸਿੰਘ ਭੁੱਚਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਅੱਜ ਚਾਰਾ ਭੇਜਿਆ, ਔਰ ਮੇਰੀ ਮਾਨ ਸਰਕਾਰ ਦਾ, ਜਿਨ੍ਹਾਂ ਨੇ ਹਰ ਉਹ ਸਹੂਲਤ ਸਾਰੇ ਪਿੰਡਾਂ ਨੂੰ ਪੂਰੀ ਕਰਕੇ ਦਿੱਤੀ ਹੈ। ਔਰ ਚਾਹੇ ਮੇਰੇ ਛੋਟੇ ਭਰਾ ਰਮਨ ਹੋਰੀ, ਇਹਨਾਂ ਨੇ ਅੱਜ ਪੱਠਿਆਂ ਦੀ ਸੇਵਾ ਕੀਤੀ ਹੈ, ਫੌਜੀ ਦੀ ਪਹਿਲਾਂ ਤੂੜੀ ਦੀ ਸੇਵਾ ਕਰੀ ਸੀ। ਅੱਡ ਅੱਡ ਪਿੰਡਾਂ 'ਚ ਸਾਰੇ ਸਾਡੇ ਸਰਪੰਚ ਸਾਹਿਬਾਨ, ਸਾਡੇ ਵਲੰਟੀਅਰ, ਕੋਈ ਕਿਸੇ ਤਰ੍ਹਾਂ ਦੀ ਸੇਵਾ ਕਰੀ ਜਾਂਦਾ, ਕੋਈ ਕਿਸੇ ਕੋਈ ਰਾਸ਼ਨ ਦੀ, ਕੋਈ ਮੱਛਰਦਾਨੀਆਂ ਦੀ। ਇਦੋਂ ਵੱਡਾ ਜ਼ਿੰਦਗੀ 'ਚ ਕੋਈ ਪੁੰਨ ਨਹੀਂ, ਔਰ ਮਹਾਰਾਜ ਇਹਨਾਂ ਨੂੰ ਤਰੱਕੀਆਂ ਬਖਸ਼ੇ।
ਅੱਜ ਕੀ ਚੀਜ਼ ਸੇਵਾ ਕੀਤੀ?
ਅੱਜ ਅਸੀਂ ਹਰਾ ਚਾਰਾ ਹੈ ਔਰ ਜਿਹੜਾ ਉਹ ਪੱਠਿਆਂ ਵਾਲਾ ਅਚਾਰ ਬੋਲਦੇ ਆ, ਉਹ ਦਿੱਤਾ ਗਿਆ। ਥਰਡ ਅਸੀਂ ਘਰ ਦਾ ਰਾਸ਼ਨ ਦੇਣ ਲੱਗੇ ਹਾਂ ਔਰ ਮੱਛਰ। ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਸਾਡੇ ਗੁਰਪ੍ਰੀਤ ਸਿੰਘ ਭੁੱਚਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਅੱਜ ਚਾਰਾ ਭੇਜਿਆ, ਔਰ ਮੇਰੀ ਮਾਨ ਸਰਕਾਰ ਦਾ, ਜਿਨ੍ਹਾਂ ਨੇ ਹਰ ਉਹ ਸਹੂਲਤ ਸਾਰੇ ਪਿੰਡਾਂ ਨੂੰ ਪੂਰੀ ਕਰਕੇ ਦਿੱਤੀ ਹੈ। ਔਰ ਚਾਹੇ ਮੇਰੇ ਛੋਟੇ ਭਰਾ ਰਮਨ ਹੋਰੀ, ਇਹਨਾਂ ਨੇ ਅੱਜ ਪੱਠਿਆਂ ਦੀ ਸੇਵਾ ਕੀਤੀ ਹੈ, ਫੌਜੀ ਦੀ ਪਹਿਲਾਂ ਤੂੜੀ ਦੀ ਸੇਵਾ ਕਰੀ ਸੀ। ਅੱਡ ਅੱਡ ਪਿੰਡਾਂ 'ਚ ਸਾਰੇ ਸਾਡੇ ਸਰਪੰਚ ਸਾਹਿਬਾਨ, ਸਾਡੇ ਵਲੰਟੀਅਰ, ਕੋਈ ਕਿਸੇ ਤਰ੍ਹਾਂ ਦੀ ਸੇਵਾ ਕਰੀ ਜਾਂਦਾ, ਕੋਈ ਕਿਸੇ ਕੋਈ ਰਾਸ਼ਨ ਦੀ, ਕੋਈ ਮੱਛਰਦਾਨੀਆਂ ਦੀ। ਇਦੋਂ ਵੱਡਾ ਜ਼ਿੰਦਗੀ 'ਚ ਕੋਈ ਪੁੰਨ ਨਹੀਂ, ਔਰ ਮਹਾਰਾਜ ਇਹਨਾਂ ਨੂੰ ਤਰੱਕੀਆਂ ਬਖਸ਼ੇ।
ਅੱਜ ਕੀ ਚੀਜ਼ ਸੇਵਾ ਕੀਤੀ?
ਅੱਜ ਅਸੀਂ ਹਰਾ ਚਾਰਾ ਹੈ ਔਰ ਜਿਹੜਾ ਉਹ ਪੱਠਿਆਂ ਵਾਲਾ ਅਚਾਰ ਬੋਲਦੇ ਆ, ਉਹ ਦਿੱਤਾ ਗਿਆ। ਥਰਡ ਅਸੀਂ ਘਰ ਦਾ ਰਾਸ਼ਨ ਦੇਣ ਲੱਗੇ ਹਾਂ ਔਰ ਮੱਛਰ। ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤਾਂ ਸਾਡੇ ਗੁਰਪ੍ਰੀਤ ਸਿੰਘ ਭੁੱਚਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਅੱਜ ਚਾਰਾ ਭੇਜਿਆ, ਔਰ ਮੇਰੀ ਮਾਨ ਸਰਕਾਰ ਦਾ, ਜਿਨ੍ਹਾਂ ਨੇ ਹਰ ਉਹ ਸਹੂਲਤ ਸਾਰੇ ਪਿੰਡਾਂ ਨੂੰ ਪੂਰੀ ਕਰਕੇ ਦਿੱਤੀ ਹੈ। ਔਰ ਚਾਹੇ ਮੇਰੇ ਛੋਟੇ ਭਰਾ ਰਮਨ ਹੋਰੀ, ਇਹਨਾਂ ਨੇ ਅੱਜ ਪੱਠਿਆਂ ਦੀ ਸੇਵਾ ਕੀਤੀ ਹੈ, ਫੌਜੀ ਦੀ ਪਹਿਲਾਂ ਤੂੜੀ ਦੀ ਸੇਵਾ ਕਰੀ ਸੀ। ਅੱਡ ਅੱਡ ਪਿੰਡਾਂ 'ਚ ਸਾਰੇ ਸਾਡੇ ਸਰਪੰਚ ਸਾਹਿਬਾਨ, ਸਾਡੇ ਵਲੰਟੀਅਰ, ਕੋਈ ਕਿਸੇ ਤਰ੍ਹਾਂ ਦੀ ਸੇਵਾ ਕਰੀ ਜਾਂਦਾ, ਕੋਈ ਕਿਸੇ ਕੋਈ ਰਾਸ਼ਨ ਦੀ, ਕੋਈ ਮੱਛਰਦਾਨੀਆਂ ਦੀ। ਇਦੋਂ ਵੱਡਾ ਜ਼ਿੰਦਗੀ 'ਚ ਕੋਈ ਪੁੰਨ ਨਹੀਂ, ਔਰ ਮਹਾਰਾਜ ਇਹਨਾਂ ਨੂੰ ਤਰੱਕੀਆਂ ਬਖਸ਼ੇ।
ਅੱਜ ਕੀ ਚੀਜ਼ ਸੇਵਾ ਕੀਤੀ?
ਅੱਜ ਅਸੀਂ ਹਰਾ ਚਾਰਾ ਹੈ ਔਰ ਜਿਹੜਾ ਉਹ ਪੱਠਿਆਂ ਵਾਲਾ ਅਚਾਰ ਬੋਲਦੇ ਉਹ ਦਿੱਤਾ ਗਿਆ। ਥਰਡ ਅਸੀਂ ਘਰ ਦਾ ਰਾਸ਼ਨ ਦੇਣ ਲੱਗੇ ਹਾਂ ਔਰ ਮੱਛਰ। ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਸਾਡੇ ਗੁਰਪ੍ਰੀਤ ਸਿੰਘ ਭੁੱਚਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਅੱਜ ਚਾਰਾ ਭੇਜਿਆ, ਔਰ ਮੇਰੀ ਮਾਨ ਸਰਕਾਰ ਦਾ, ਜਿਨ੍ਹਾਂ ਨੇ ਹਰ ਉਹ ਸਹੂਲਤ ਸਾਰੇ ਪਿੰਡਾਂ ਨੂੰ ਪੂਰੀ ਕਰਕੇ ਦਿੱਤੀ ਹੈ। ਔਰ ਚਾਹੇ ਮੇਰੇ ਛੋਟੇ ਭਰਾ ਰਮਨ ਹੋਰੀ, ਇਹਨਾਂ ਨੇ ਅੱਜ ਪੱਠਿਆਂ ਦੀ ਸੇਵਾ ਕੀਤੀ ਹੈ, ਫੌਜੀ ਦੀ ਪਹਿਲਾਂ ਤੂੜੀ ਦੀ ਸੇਵਾ ਕਰੀ ਸੀ। ਅੱਡ ਅੱਡ ਪਿੰਡਾਂ 'ਚ ਸਾਰੇ ਸਾਡੇ ਸਰਪੰਚ ਸਾਹਿਬਾਨ, ਸਾਡੇ ਵਲੰਟੀਅਰ, ਕੋਈ ਕਿਸੇ ਤਰ੍ਹਾਂ ਦੀ ਸੇਵਾ ਕਰੀ ਜਾਂਦਾ, ਕੋਈ ਕਿਸੇ ਕੋਈ ਰਾਸ਼ਨ ਦੀ, ਕੋਈ ਮੱਛਰਦਾਨੀਆਂ ਦੀ। ਇਦੋਂ ਵੱਡਾ ਜ਼ਿੰਦਗੀ 'ਚ ਕੋਈ ਪੁੰਨ ਨਹੀਂ, ਔਰ ਮਹਾਰਾਜ ਇਹਨਾਂ ਨੂੰ ਤਰੱਕੀਆਂ ਬਖਸ਼ੇ।
ਅੱਜ ਕੀ ਚੀਜ਼ ਸੇਵਾ ਕੀਤੀ?
ਅੱਜ ਅਸੀਂ ਹਰਾ ਚਾਰਾ ਹੈ ਔਰ ਜਿਹੜਾ ਉਹ ਪੱਠਿਆਂ ਵਾਲਾ ਅਚਾਰ ਬੋਲਦੇ ਉਹ ਦਿੱਤਾ ਗਿਆ। ਥਰਡ ਅਸੀਂ ਘਰ ਦਾ ਰਾਸ਼ਨ ਦੇਣ ਲੱਗੇ ਹਾਂ ਔਰ ਮੱਛਰ। ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਸਾਡੇ ਗੁਰਪ੍ਰੀਤ ਸਿੰਘ ਭੁੱਚਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਅੱਜ ਚਾਰਾ ਭੇਜਿਆ, ਔਰ ਮੇਰੀ ਮਾਨ ਸਰਕਾਰ ਦਾ, ਜਿਨ੍ਹਾਂ ਨੇ ਹਰ ਉਹ ਸਹੂਲਤ ਸਾਰੇ ਪਿੰਡਾਂ ਨੂੰ ਪੂਰੀ ਕਰਕੇ ਦਿੱਤੀ ਹੈ। ਔਰ ਚਾਹੇ ਮੇਰੇ ਛੋਟੇ ਭਰਾ ਰਮਨ ਹੋਰੀ, ਇਹਨਾਂ ਨੇ ਅੱਜ ਪੱਠਿਆਂ ਦੀ ਸੇਵਾ ਕੀਤੀ ਹੈ, ਫੌਜੀ ਦੀ ਪਹਿਲਾਂ ਤੂੜੀ ਦੀ ਸੇਵਾ ਕਰੀ ਸੀ। ਅੱਡ ਅੱਡ ਪਿੰਡਾਂ 'ਚ ਸਾਰੇ ਸਾਡੇ ਸਰਪੰਚ ਸਾਹਿਬਾਨ, ਸਾਡੇ ਵਲੰਟੀਅਰ, ਕੋਈ ਕਿਸੇ ਤਰ੍ਹਾਂ ਦੀ ਸੇਵਾ ਕਰੀ ਜਾਂਦਾ, ਕੋਈ ਕਿਸੇ ਕੋਈ ਰਾਸ਼ਨ ਦੀ, ਕੋਈ ਮੱਛਰਦਾਨੀਆਂ ਦੀ। ਇਦੋਂ ਵੱਡਾ ਜ਼ਿੰਦਗੀ 'ਚ ਕੋਈ ਪੁੰਨ ਨਹੀਂ, ਔਰ ਮਹਾਰਾਜ ਇਹਨਾਂ ਨੂੰ ਤਰੱਕੀਆਂ ਬਖਸ਼ੇ।
ਅੱਜ ਕੀ ਚੀਜ਼ ਸੇਵਾ ਕੀਤੀ?
ਅੱਜ ਅਸੀਂ ਹਰਾ ਚਾਰਾ ਹੈ ਔਰ ਜਿਹੜਾ ਉਹ ਪੱਠਿਆਂ ਵਾਲਾ ਅਚਾਰ ਬੋਲਦੇ ਉਹ ਦਿੱਤਾ ਗਿਆ। ਥਰਡ ਅਸੀਂ ਘਰ ਦਾ ਰਾਸ਼ਨ ਦੇਣ ਲੱਗੇ ਹਾਂ ਔਰ ਮੱਛਰ। ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਸਾਡੇ ਗੁਰਪ੍ਰੀਤ ਸਿੰਘ ਭੁੱਚਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਅੱਜ ਚਾਰਾ ਭੇਜਿਆ, ਔਰ ਮੇਰੀ ਮਾਨ ਸਰਕਾਰ ਦਾ, ਜਿਨ੍ਹਾਂ ਨੇ ਹਰ ਉਹ ਸਹੂਲਤ ਸਾਰੇ ਪਿੰਡਾਂ ਨੂੰ ਪੂਰੀ ਕਰਕੇ ਦਿੱਤੀ ਹੈ। ਔਰ ਚਾਹੇ ਮੇਰੇ ਛੋਟੇ ਭਰਾ ਰਮਨ ਹੋਰੀ, ਇਹਨਾਂ ਨੇ ਅੱਜ ਪੱਠਿਆਂ ਦੀ ਸੇਵਾ ਕੀਤੀ ਹੈ, ਫੌਜੀ ਦੀ ਪਹਿਲਾਂ ਤੂੜੀ ਦੀ ਸੇਵਾ ਕਰੀ ਸੀ। ਅੱਡ ਅੱਡ ਪਿੰਡਾਂ 'ਚ ਸਾਰੇ ਸਾਡੇ ਸਰਪੰਚ ਸਾਹਿਬਾਨ, ਸਾਡੇ ਵਲੰਟੀਅਰ, ਕੋਈ ਕਿਸੇ ਤਰ੍ਹਾਂ ਦੀ ਸੇਵਾ ਕਰੀ ਜਾਂਦਾ, ਕੋਈ ਕਿਸੇ ਕੋਈ ਰਾਸ਼ਨ ਦੀ, ਕੋਈ ਮੱਛਰਦਾਨੀਆਂ ਦੀ। ਇਦੋਂ ਵੱਡਾ ਜ਼ਿੰਦਗੀ 'ਚ ਕੋਈ ਪੁੰਨ ਨਹੀਂ, ਔਰ ਮਹਾਰਾਜ ਇਹਨਾਂ ਨੂੰ ਤਰੱਕੀਆਂ ਬਖਸ਼ੇ।
ਅੱਜ ਕੀ ਚੀਜ਼ ਸੇਵਾ ਕੀਤੀ?
ਅੱਜ ਅਸੀਂ ਹਰਾ ਚਾਰਾ ਹੈ ਔਰ ਜਿਹੜਾ ਉਹ ਪੱਠਿਆਂ ਵਾਲਾ ਅਚਾਰ ਬੋਲਦੇ ਉਹ ਦਿੱਤਾ ਗਿਆ। ਥਰਡ ਅਸੀਂ ਘਰ ਦਾ ਰਾਸ਼ਨ ਦੇਣ ਲੱਗੇ ਹਾਂ ਔਰ ਮੱਛਰ। ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਸਾਡੇ ਗੁਰਪ੍ਰੀਤ ਸਿੰਘ ਭੁੱਚਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਅੱਜ ਚਾਰਾ ਭੇਜਿਆ, ਔਰ ਮੇਰੀ ਮਾਨ ਸਰਕਾਰ ਦਾ, ਜਿਨ੍ਹਾਂ ਨੇ ਹਰ ਉਹ ਸਹੂਲਤ ਸਾਰੇ ਪਿੰਡਾਂ ਨੂੰ ਪੂਰੀ ਕਰਕੇ ਦਿੱਤੀ ਹੈ। ਔਰ ਚਾਹੇ ਮੇਰੇ ਛੋਟੇ ਭਰਾ ਰਮਨ ਹੋਰੀ, ਇਹਨਾਂ ਨੇ ਅੱਜ ਪੱਠਿਆਂ ਦੀ ਸੇਵਾ ਕੀਤੀ ਹੈ, ਫੌਜੀ ਦੀ ਪਹਿਲਾਂ ਤੂੜੀ ਦੀ ਸੇਵਾ ਕਰੀ ਸੀ। ਅੱਡ ਅੱਡ ਪਿੰਡਾਂ 'ਚ ਸਾਰੇ ਸਾਡੇ ਸਰਪੰਚ ਸਾਹਿਬਾਨ, ਸਾਡੇ ਵਲੰਟੀਅਰ, ਕੋਈ ਕਿਸੇ ਤਰ੍ਹਾਂ ਦੀ ਸੇਵਾ ਕਰੀ ਜਾਂਦਾ, ਕੋਈ ਕਿਸੇ ਕੋਈ ਰਾਸ਼ਨ ਦੀ, ਕੋਈ ਮੱਛਰਦਾਨੀਆਂ ਦੀ। ਇਦੋਂ ਵੱਡਾ ਜ਼ਿੰਦਗੀ 'ਚ ਕੋਈ ਪੁੰਨ ਨਹੀਂ, ਔਰ ਮਹਾਰਾਜ ਇਹਨਾਂ ਨੂੰ ਤਰੱਕੀਆਂ ਬਖਸ਼ੇ।
ਅੱਜ ਕੀ ਚੀਜ਼ ਸੇਵਾ ਕੀਤੀ?
ਅੱਜ ਅਸੀਂ ਹਰਾ ਚਾਰਾ ਹੈ ਔਰ ਜਿਹੜਾ ਉਹ ਪੱਠਿਆਂ ਵਾਲਾ ਅਚਾਰ ਬੋਲਦੇ ਉਹ ਦਿੱਤਾ ਗਿਆ। ਥਰਡ, ਅਸੀਂ ਘਰ ਦਾ ਰਾਸ਼ਨ ਦੇਣ ਲੱਗੇ ਹਾਂ ਔਰ ਮੱਛਰ। ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਸਾਡੇ ਗੁਰਪ੍ਰੀਤ ਸਿੰਘ ਭੁੱਚਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਅੱਜ ਚਾਰਾ ਭੇਜਿਆ, ਔਰ ਮੇਰੀ ਮਾਨ ਸਰਕਾਰ ਦਾ, ਜਿਨ੍ਹਾਂ ਨੇ ਹਰ ਉਹ ਸਹੂਲਤ ਸਾਰੇ ਪਿੰਡਾਂ ਨੂੰ ਪੂਰੀ ਕਰਕੇ ਦਿੱਤੀ ਹੈ। ਔਰ ਚਾਹੇ ਮੇਰੇ ਛੋਟੇ ਭਰਾ ਰਮਨ ਹੋਰੀ, ਇਹਨਾਂ ਨੇ ਅੱਜ ਪੱਠਿਆਂ ਦੀ ਸੇਵਾ ਕੀਤੀ ਹੈ, ਫੌਜੀ ਦੀ ਪਹਿਲਾਂ ਤੂੜੀ ਦੀ ਸੇਵਾ ਕਰੀ ਸੀ। ਅੱਡ ਅੱਡ ਪਿੰਡਾਂ 'ਚ ਸਾਰੇ ਸਾਡੇ ਸਰਪੰਚ ਸਾਹਿਬਾਨ, ਸਾਡੇ ਵਲੰਟੀਅਰ, ਕੋਈ ਕਿਸੇ ਤਰ੍ਹਾਂ ਦੀ ਸੇਵਾ ਕਰੀ ਜਾਂਦਾ, ਕੋਈ ਕਿਸੇ ਕੋਈ ਰਾਸ਼ਨ ਦੀ, ਕੋਈ ਮੱਛਰਦਾਨੀਆਂ ਦੀ। ਇਦੋਂ ਵੱਡਾ ਜ਼ਿੰਦਗੀ 'ਚ ਕੋਈ ਪੁੰਨ ਨਹੀਂ ਔਰ ਮਹਾਰਾਜ ਇਹਨਾਂ ਨੂੰ ਤਰੱਕੀਆਂ ਬਖਸ਼ੇ।
ਅੱਜ ਕੀ ਚੀਜ਼ ਸੇਵਾ ਕੀਤੀ?
ਅੱਜ ਅਸੀਂ ਹਰਾ ਚਾਰਾ ਹੈ ਔਰ ਜਿਹੜਾ ਉਹ ਪੱਠਿਆਂ ਵਾਲਾ ਅਚਾਰ ਬੋਲਦੇ ਉਹ ਦਿੱਤਾ ਗਿਆ। ਥਰਡ, ਅਸੀਂ ਘਰ ਦਾ ਰਾਸ਼ਨ ਦੇਣ ਲੱਗੇ ਹਾਂ ਔਰ ਮੱਛਰ।